ਸਵਾਗਤ ਹੈ। ਸ਼ੁਰੂਆਤ ਕਰਦਾ ਮੈਂ ਆਮ ਆਦਮੀ ਪਾਰਟੀ ਤੋਂ, ਕਿਉਂਕਿ sukhbir badal ਬਹੁਤ ਸਾਰੇ ਐਲੀਗੇਸ਼ਨਸ ਲਗਾ ਰਹੇ ਨੇ, ਤੁਸੀਂ ਸੁਣਿਆ ਹੋਵੇਗਾ। ਬਰਾੜ ਸਾਹਿਬ, ਪੁਆਇੰਟ ਨੰਬਰ ਇੱਕ, ਸਾਹਮਣੇ ਤੋਂ ਕਰੋ ਕਹਿੰਦੇ ਕਾਰਵਾਈ ਜੋ ਕਰਨੀ ਹੈ, ਬੈਕਡੋਰ ਐਂਟਰੀ ਕਾਰਵਾਈ ਵਾਲੀ ਨਾ ਲਓ। ਕਹਿੰਦੇ ਜੇ ਪਰਚਾ ਕਰਨਾ ਕਰ ਦਿਓ, ਜੇ ਤੁਸੀਂ ਕਾਰਵਾਈ ਕਰਨੀ ਹੈ ਤਾਂ ਕਰ ਦਿਓ, ਕੋਈ ਦਿੱਕਤ ਨਹੀਂ ਹੈ, ਪਰ ਸਾਹਮਣੇ ਤੋਂ ਕਰੋ, ਕਿਸੇ ਹੋਰ ਨੂੰ ਪਰੇਸ਼ਾਨ ਨਾ ਕਰੋ। ਸਿੱਧੇ ਐਲੀਗੇਸ਼ਨ sukhbir badal ਲਗਾ ਰਹੇ ਨੇ ਕਿ ਮੈਨੂੰ ਫੜਨਾ ਚਾਹੁੰਦੀ ਹੈ ਐਸਆਈਟੀ, ਇਸ ਕਰਕੇ ਸਭ ਕੁਝ ਜਿਹੜੀ ਜਾਂਚ ਨੂੰ ਹੋਰ ਡਾਇਰੈਕਸ਼ਨ ਦੇ ਵਿੱਚ ਲੈ ਜਾਂਦਾ ਜਾ ਰਿਹਾ ਹੈ।
ਦੇਖੋ ਗੌਰਵ ਜੀ, ਇਹ ਨਾ ਅੱਜ akali dal ਦੀ ਘਬਰਾਹਟ ਤੇ ਡਰ ਸਾਹਮਣੇ ਆ ਰਿਹਾ।
ਹੂੰ
ਹੁਣ ਤੁਸੀਂ ਦੇਖੋ ਕਿ ਇੱਕ ਵਾਰ ਤਾਂ ਕਹਿ ਦਿੰਦੇ ਆ ਕਿ ਸਾਨੂੰ ਕੋਈ ਡਰ ਨਹੀਂ, ਸਾਨੂੰ ਫੜ ਲਓ, ਸਾਡੇ ਤੇ ਜੋ ਕਰਨਾ ਕਾਰਵਾਈ ਕਰ ਦਿਓ, ਔਰ ਦੂਜੇ ਪਾਸੇ ਕਹਿ ਦਿੰਦੇ ਆ ਕਿ ਆਮ ਆਦਮੀ ਪਾਰਟੀ ਧੱਕਾ ਕਰ ਰਹੀ ਆ, ਪੁਲਿਸ ਪ੍ਰਸ਼ਾਸਨ ਧੱਕਾ ਕਰ ਰਿਹਾ ਔਰ ਸਾਡੇ ਤੇ ਕਾਰਵਾਈਆਂ ਹੋ ਰਹੀਆਂ।
ਹੂੰ
ਹੁਣ ਤੁਸੀਂ ਦੇਖੋ ਕਿ ਇਹ ਮਸਲਾ ਕੋਈ ਨਾਰਮਲ ਮਸਲਾ ਨਹੀਂਗਾ, ਬੜਾ ਸੰਜੀਦਾ ਮਸਲਾ ਹੈ, ਪੂਰੇ ਸਿੱਖ ਜਗਤ ਨਾਲ ਜੁੜਿਆ ਹੋਇਆ ਮਸਲਾ ਹੈ।
ਠੀਕ ਹੈ। ਹੂੰ
ਸਾਡੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪਾਂ ਦਾ ਮਸਲਾ ਹੈ ਇਹ, ਜਿਹੜੇ ਕਿ ਤਿੰਨ ਸੌ ਅਠਾਈ ਮਿਸਿੰਗ ਹੋਏ ਸੀਗੇ, ਔਰ ਉਹ ਕੋਈ ਅੱਜ ਤਾਂ ਹੋਏ ਨਹੀਂਗੇ, ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਏ ਸੀਗੇ, ਔਰ ਇੰਨਾ ਲੰਮਾ ਸਮਾਂ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਹੈ ਨਹੀਂ ਸੀਗੀ, ਔਰ ਇਹੀ akali dal ਦੀ ਸਰਕਾਰ ਰਹੀ ਹੈ ਤੇਰਾਂ ਤੋਂ ਸਤਾਰਾਂ ਤੱਕ, ਉਦੋਂ ਜਾਂਚ ਕਰਵਾ ਲੈਂਦੇ, ਲੱਭ ਲੈਂਦੇ ਸਰੂਪ।
ਹੂੰ ਠੀਕ ਹੈ। ਹੂੰ
ਔਰ ਉਸ ਤੋਂ ਬਾਅਦ sgpc ਨੇ ਜਦੋਂ ਜਾਂਚ ਕਰਵਾਈ ਤਾਂ ਉਹਨਾਂ ਨੇ ਸੋਲਾਂ ਬੰਦੇ ਜਿਹੜੇ ਨਾਮਜ਼ਦ ਕੀਤੇ, ਵਿੱਚ ਸਤਿੰਦਰ ਕੋਹਲੀ ਜੀ ਵੀ ਸੀਗੇ।
ਜੀ।
ਸੋ ਉਦੋਂ ਵੀ sgpc ਨੇ ਜਿਹੜੀ ਜਾਂਚ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਜਾਂ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ, ਤੇ ਅੱਜ ਮਾਣਯੋਗ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਉੱਤੇ ਹੀ ਤਾਂ ਇਹ ਕਾਰਵਾਈ ਹੋ ਰਹੀ ਹੈ, ਸੈੱਟ ਬਣੀ ਹੈ।
ਹੂੰ
ਸੋ ਉਹ ਸੈੱਟ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ, ਤੇ ਅੱਜ ਸਰਦਾਰ sukhbir singh badal ਜੀ ਦੱਸਣਗੇ ਕਿ ਫਲਾਨੇ ਨੂੰ ਤੁਸੀਂ ਇਨਵੈਸਟੀਗੇਟ ਕਰੋ, ਫਲਾਨੇ ਨੂੰ ਨਾ ਕਰੋ, ਫਲਾਨੇ ਤੋਂ ਪੁੱਛਗਿੱਛ ਕਰੋ, ਫਲਾਨੇ ਤੋਂ ਨਾ ਕਰੋ। ਸੋ ਜੋ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਹੈ, ਜਿਹੜਾ ਜਿਹੜਾ ਵੀ ਇਨਸਾਨ ਤੋਂ ਉਹਨਾਂ ਨੇ ਇਨਵੈਸਟੀਗੇਟ ਕਰਨਾ, ਉਹ ਸੈੱਟ ਕਰੀ ਜਾਂਦੀ ਹੈ ਪ੍ਰੋਪਰ।
ਹੂੰ
ਸੋ ਡਰ ਕਿਸ ਗੱਲ ਦਾ?
ਠੀਕ ਹੈ।
ਸੋ ਇੱਥੇ ਗੌਰਵ ਜੀ ਸਿੱਧਾ ਸਿੱਧਾ ਇਹ ਪਤਾ ਲੱਗਦਾ ਹੈ ਕਿ ਕਿਤੇ ਨਾ ਕਿਤੇ ਸਰਦਾਰ sukhbir singh badal ਜੀ ਨੂੰ ਡਰ ਹੈ ਕਿ ਤਾਰਾਂ ਜਿਹੜੀਆਂ ਉਹਨਾਂ ਦੇ ਘਰ ਵੱਲ ਜਾਂ ਉਹਨਾਂ ਵੱਲ ਆ ਰਹੀਆਂ।
ਹੂੰ
ਸੋ ਉਸ ਡਰ ਦੇ ਮਾਰੇ ਉਹ ਅੱਜ ਡੀਜੀਪੀ ਵੱਲ ਜਾ ਰਹੇ ਆ।
ਠੀਕ ਹੈ। ਹੂੰ
ਤੁਸੀਂ ਦੇਖੋ ਕਿ ਮੈਂ ਪੁੱਛਣਾ ਚਾਹੁੰਦਾ akali dal ਨੂੰ, ਸਤਿੰਦਰ ਕੋਹਲੀ ਜੀ ਨੂੰ ਜਦੋਂ ਨਾਮਜ਼ਦ ਕੀਤਾ ਤਾਂ ਉਹਦੇ ਇੱਕ ਮਤਾ ਪਾਇਆ ਗਿਆ ਜਿਹਦੇ ਵਿੱਚ ਪਚੱਤਰ ਪਰਸੈਂਟ ਫੀਸ ਸੀ ਜਿਹੜੀ ਉਹ ਵਾਪਸ ਰਿਕਵਰ ਕਰਨ ਦੀ ਗੱਲ ਕੀਤੀ ਸੀਗੀ, ਜਿਹੜੀ ਕਿ ਸੱਤ ਕਰੋੜ ਬਣਦੀ ਸੀਗੀ, ਉਹ ਅੱਜ ਤੱਕ ਕਿਉਂ ਨਹੀਂ ਹੋਈਗੀ, ਕਿੱਥੇ ਗਈ?
ਹੂੰ ਠੀਕ ਹੈ। ਹੂੰ ਨਹੀਂ, ਤੁਹਾਨੂੰ ਲੱਗਦਾ ਕਿ akali dal ਦੀ ਜਵਾਬਦੇਹੀ ਹੈ ਉਸਦੀ?
ਸੋ ਉਹੀ
ਉਹ ਤਾਂ sgpc ਨੇ ਦੇਖਣਾ ਨਾ।
ਦੇਖੋ sgpc,
ਦੋਵੇਂ ਦੋਵੇਂ ਡਿਫਰੈਂਟ ਇਸ਼ੂ ਤਾਂ ਹੈਗੇ ਨੇ। ਬੇਸ਼ੱਕ ਤੁਸੀਂ ਕਹੋ ਕਿ sgpc akali dal ਇੱਕੋ ਗੱਲ ਹੈ, ਪਰ ਗੱਲ ਇਹ ਕਿ ਉਹ ਜਵਾਬਦੇਹੀ sukhbir badal ਦੀ ਬਣਦੀ ਹੈ।
ਮੈਂ ਕਹਿਣਾ sgpc ਨੇ ਉਹ ਜਾਂਚ ਕਰਵਾਈ ਸੀ, sgpc ਨੇ ਇਹ ਬੰਦੇ ਨਾਮਜ਼ਦ ਕੀਤੇ ਸੀਗੇ, ਔਰ sgpc ਤੇ akali dal ਬਾਦਲ ਦੇ ਵਿੱਚ ਅੱਜ ਕੋਈ ਫਰਕ ਨਹੀਂ ਕਹਿ ਸਕਦੇ ਗੌਰਵ ਜੀ।
ਠੀਕ ਹੈ। ਹੂੰ
ਔਰ sgpc ਦੇ ਪ੍ਰਧਾਨ ਜਦੋਂ ਸਟੇਜਾਂ ਤੇ ਜਾ ਕੇ akali dal ਦੇ ਪਰਫਾਰਮ ਕਰ ਸਕਦੇ ਆ, akali dal ਲਈ ਵੋਟਾਂ ਬਾਰੇ ਕਹਿ ਸਕਦੇ ਆ ਔਰ ਇਹ ਕਹਿ ਸਕਦੇ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਸੀਂ ਸਿਪਾਹੀ ਆ, ਤੇ ਫਿਰ ਤੁਸੀਂ ਫਰਕ ਦੇਖ ਲਓ ਕੀ ਹੈ।
ਹੂੰ ਠੀਕ ਹੈ, ਚਲੋ। ਹੂੰ
ਸੋ ਅਸੀਂ ਤਾਂ ਅੱਜ ਪੂਰੇ ਸਿੱਖ ਕੌਮ ਨੂੰ ਕਹਿ ਰਹੇ ਹਾਂ ਕਿ ਅੱਜ ਜੋ ਜੋ ਥੈਲੇ ਦੇ ਵਿੱਚ ਸੀ ਅੱਜ ਉਹ ਬਾਹਰ ਆ ਰਿਹਾ।
ਨਹੀਂ, ਠੀਕ ਆ, ਉਹ ਤੁਹਾਡੀ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਮੈਂ ਸਮਝ ਰਿਹਾ ਉਸ ਗੱਲ ਨੂੰ ਜਿਹੜਾ ਤੁਸੀਂ, ਉਹ ਤਾਂ ਬੜੀ ਕਲੀਅਰ ਹੈ ਨਾ, sgpc ਖੁਦ ਕਹਿੰਦੀ ਹੈ, sgpc ਦੇ ਜਿਹੜੇ ਨੁਮਾਇੰਦੇ ਨੇ ਉਹ ਖੁਦ ਕਹਿੰਦੇ ਨੇ, ਉਸ ਦੇ ਵਿੱਚ ਤਾਂ ਕੋਈ ਕਿੰਤੂ ਪਰੰਤੂ ਨਹੀਂ ਹੈ। sgpc ਇੱਕ ਅਲੱਗ ਸੰਸਥਾ ਹੈ। ਹਾਂ, ਜਿਹੜੇ ਇਸ ਸਮੇਂ ਚੁਣ ਕੇ ਉੱਥੇ ਪਹੁੰਚੇ ਨੇ ਉਹ akali dal ਦੇ ਨਾਲ ਡਾਇਰੈਕਟਲੀ ਮਿਲੇ ਮਿਲਦੇ ਨੇ ਜਾਂ ਉਹਨਾਂ ਤੋਂ ਟਿਕਟ ਲਈ ਹੈ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਮੈਂ ਇੱਕ ਛੋਟਾ ਜਿਹਾ ਸਵਾਲ ਤੁਹਾਡੇ ਤੋਂ ਜਾਣਨਾ ਚਾਹੁੰਦਾ, ਮੈਂ ਅੱਗੇ ਵਧਾਂਗਾ ਫਿਰ। ਬਰਾੜ ਸਾਹਿਬ, ਤੁਸੀਂ ਦਾਅਵੇ ਨਾਲ ਕਹਿ ਸਕਦੇ ਹੋ ਕਿ SIT ਦੀ ਜਾਂਚ ਸੌ ਪਰਸੈਂਟ ਉਸ ਦਿਸ਼ਾ ਦੇ ਵਿੱਚ ਵਧ ਰਹੀ ਹੈ ਜਿੱਥੇ ਵਧਣੀ ਚਾਹੀਦੀ ਹੈ? ਕਿਉਂਕਿ akali dal ਦੇ ਪ੍ਰਧਾਨ ਇਲਜ਼ਾਮ ਇਹ ਲਗਾ ਰਹੇ ਨੇ ਕਿ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਉੱਥੇ ਨਹੀਂ ਜਾ ਰਹੇ, ਇਹ ਹੋਰ ਬਸ ਇੱਧਰ ਉੱਧਰ ਰਸਤਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ ਕਿ sukhbir badal ਵਾਲੇ ਪਾਸੇ ਪਹੁੰਚ ਜਾਈਏ ਜਾਂ ਉਹਨਾਂ ਦੀ ਸੰਪਤੀਆਂ ਬਾਰੇ ਜਾਂਚ ਕਰ ਲਈਏ।
ਦੇਖੋ ਗੌਰਵ ਜੀ, ਨਾ ਤਾਂ ਸਾਡੀ ਕੋਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਕੋਈ ਨਿੱਜੀ ਰੰਜਿਸ਼ ਹੈ, ਨਾ SIT ਦੀ ਕੋਈ ਨਿੱਜੀ ਰੰਜਿਸ਼ ਹੈ, ਨਾ ਮਾਣਯੋਗ ਹਾਈ ਕੋਰਟ ਦੀ ਨਿੱਜੀ ਰੰਜਿਸ਼ ਹੈ।
ਹੂੰ
ਮਾਣਯੋਗ ਹਾਈ ਕੋਰਟ ਦੇ ਆਦੇਸ਼ਾਂ ਤੇ SIT ਬਣੀ ਹੈ, SIT ਇਨਵੈਸਟੀਗੇਸ਼ਨ ਕਰ ਰਹੀ ਹੈ। ਉਹਦੇ ਵਿੱਚ ਜਿਹੜੇ ਜਿਹੜੇ ਨਾਮਜ਼ਦ ਹੋਣਗੇ, ਜਿਨ੍ਹਾਂ ਤੇ ਕੋਈ ਸ਼ੱਕ ਹੋਊਗਾ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਊਗੀ।
ਠੀਕ ਹੈ,
ਜਿਹੜੇ ਮੈਂ ਤਾਂ ਕਹਿਣਾ ਇਹਦੇ 'ਚ ਚਾਹੇ ਛੋਟੇ ਤੋਂ ਛੋਟਾ ਹੋਵੇ, ਚਾਹੇ ਵੱਡੇ ਤੋਂ ਵੱਡਾ ਹੋਵੇ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਗੌਰਵ ਜੀ ਛੋਟਾ ਮੋਟਾ ਮਸਲਾ ਨਹੀਂ।
ਹੂੰ
ਅੱਜ ਫਰਜ਼ ਤਾਂ ਇਹ ਬਣਦਾ ਸੀਗਾ ਕਿ ਚਾਹੇ ਵਿਰੋਧੀ ਧਿਰਾਂ ਦੇ ਆਗੂ ਸਾਹਿਬਾਨ ਹੈ, ਪ੍ਰੈਜ਼ੀਡੈਂਟ ਹੈ, ਉਹ ਸਾਥ ਦਿੰਦੇ, ਕਿਉਂਕਿ ਪਾਵਨ ਪਵਿੱਤਰ ਸਰੂਪ ਦਾ ਮਸਲਾ ਇਹ, ਉਹ ਉਹ ਉਹਨਾਂ ਦਾ ਸਾਥ ਦੇਣਾ ਬਣਦਾ ਸੀ ਕਿ ਜਿਹੜੀ ਵੀ ਇਨਵੈਸਟੀਗੇਸ਼ਨ ਕਰਨੀ ਉਹ ਕਰੋ।
ਹੂੰ
ਤੇ ਕਿੱਥੇ ਅੱਜ ਜਾ ਕੇ ਆਪਣੇ ਵਰਕਰਾਂ ਨੂੰ ਬਚਾਉਣ ਦੀ ਗੱਲ ਕਰ ਰਹੇ ਆ, ਕਿੱਥੇ ਅੱਜ ਜਾ ਕੇ ਆਪਣੇ ਅਧਿਕਾਰੀਆਂ ਨੂੰ ਬਚਾਉਣ ਦੀ ਗੱਲ ਕਰ ਰਹੇ ਆ ਕਿ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਅਧਿਕਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਠੀਕ ਹੈ, ਠੀਕ ਹੈ, ਚਲੋ ਤੁਹਾਡੀ ਗੱਲ ਆ ਗਈ ਸਰ ਜੀ। ਹੂੰ
ਹੁਣ ਮੈਨੂੰ ਦੱਸੋ, ਇਹਨਾਂ ਦੇ ਵਰਕਰ ਜ਼ਿਆਦਾ ਅਹਿਮੀਅਤ ਰੱਖਦੇ ਆ ਕਿ ਸਾਡੇ ਪਾਵਨ ਪਵਿੱਤਰ ਸਰੂਪ ਜ਼ਿਆਦਾ ਅਹਿਮੀਅਤ ਰੱਖਦੇ ਆ, ਜਿਨ੍ਹਾਂ ਨੂੰ ਅਸੀਂ ਲਿਵਿੰਗ ਗੁਰੂ ਦਾ ਦਰਜਾ ਵੀ ਮਿਲਿਆ ਹੋਇਆ?
ਹੂੰ ਹੂੰ ਮੈਂ ਮੈਨੂੰ ਲੱਗਦਾ ਨਹੀਂ ਕਿ ਉਸ ਦੇ ਵਿੱਚ ਕੋਈ ਕਿੰਤੂ ਪਰੰਤੂ ਹੈ ਕਿ ਪਾਵਨ ਸਰੂਪ ਤਾਂ ਸਭ ਦੇ ਲਈ ਬਹੁਤ ਹੀ ਮਹੱਤਵ ਰੱਖਦੇ ਨੇ, ਸਭ ਤੋਂ ਜ਼ਿਆਦਾ ਮਹੱਤਵ ਰੱਖਦੇ ਨੇ। ਠੀਕ ਹੈ ਬਰਾੜ ਸਾਹਿਬ, ਤੁਹਾਡੀ ਗੱਲ ਆਈ, ਮੈਂ ਥੋੜ੍ਹਾ ਅੱਗੇ ਵਧਦਾ, ਮੈਂ ਕਲੇਰ ਸਾਹਿਬ ਦਾ ਰੁਖ ਕਰਦਾ। ਕਲੇਰ ਸਾਹਿਬ, ਮੇਰੇ ਦੋ ਪੁਆਇੰਟ ਨੇ। ਪਹਿਲਾ, ਸਰਕਾਰ ਦਾਅਵਾ ਕਰ ਰਹੀ ਹੈ ਕਿ ਬਿਲਕੁਲ ਉਸ ਦਿਸ਼ਾ 'ਚ ਵਧ ਰਹੀ ਹੈ ਜਿੱਥੇ ਜਾਂਚ ਜਾਣੀ ਚਾਹੀਦੀ ਹੈ। ਦੂਜਾ, ਜਿਹੜੇ ਤੁਸੀਂ ਐਲੀਗੇਸ਼ਨ ਲਗਾ ਰਹੇ ਹੋ ਕਿ sukhbir badal ਜੋ ਕਹਿ ਰਹੇ ਨੇ ਜਾਂ ਡੀਜੀਪੀ ਦੇ ਕੋਲ ਪਹੁੰਚ ਗਏ, ਆਧਾਰ ਕੀ ਹੈ ਸਰ ਉਸਦਾ, ਉਸਦਾ ਬੇਸ ਕੀ ਹੈ ਜਿਹੜਾ ਤੁਸੀਂ ਇੰਨਾ ਸੀਰੀਅਸ ਐਲੀਗੇਸ਼ਨ ਲਗਾ ਰਹੇ ਹੋ ਕਿ ਮੈਨੂੰ ਫੜਨਾ ਚਾਹੁੰਦੇ ਨੇ, ਇਸ ਤਰੀਕੇ ਨਾਲ ਰੇਡ ਕਰ ਰਹੇ ਨੇ ਜਾਂ ਫਿਰ ਮੇਰੇ ਖਿਲਾਫ ਕੋਈ ਕਾਰਵਾਈ ਕਰਨ ਦੀ ਤਿਆਰੀ ਹੋ ਰਹੀ ਹੈ? ਇਹਦਾ ਆਧਾਰ ਕੀ ਹੈ? ਉਹ ਦੋ ਸੀਏ ਬਠਿੰਡਾ ਤੇ ਲੁਧਿਆਣਾ ਵਾਲੇ, ਕਿ ਉਹਨਾਂ ਦੇ ਕੋਲ SIT ਪਹੁੰਚ ਗਈ, ਤੁਹਾਨੂੰ ਇਸ ਕਰਕੇ ਲੱਗਦਾ ਕਿ ਟਾਰਗੇਟ sukhbir badal ਹੈ?
ਗੌਰਵ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਸਮੇਂ ਪੁਲਿਸ ਨਾਮ ਦੀ ਜਾਂ ਪੁਲਿਸਿੰਗ ਨਾਮ ਦੀ ਕੋਈ ਚੀਜ਼ ਨਹੀਂ।
ਪੁਲਿਸ ਸਿਆਸੀ ਮਹੱਤਵਕਾਂਖਿਆ ਪੂਰੀਆਂ ਕਰਨ ਦੇ ਲਈ ਵਰਤੀ ਜਾ ਰਹੀ ਹੈ, ਸਿਆਸੀ ਵਿਰੋਧੀਆਂ ਵਿਰੁੱਧ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ।
ਹੂੰ
ਨਹੀਂ, ਪੰਜਾਬ ਦਾ ਅੱਜ ਹਾਲਾਤ ਕੀ ਨੇ? ਹਾਈ ਕੋਰਟ ਦੀ ਹਰ ਰੋਜ਼ ਇੱਕ ਟਿੱਪਣੀ ਆਉਂਦੀ ਹੈ, ਅੱਜ ਵੀ ਰਾਣਾ ਬਲਾਚੌਰੀਏ ਦੇ ਕਤਲ ਦੇ ਵਿੱਚ ਆਈ ਹੈ। ਪੰਜਾਬ ਦੇ ਵਿੱਚ ਕਿਤੇ ਵੀ ਕਿਸੇ ਨੂੰ ਕੋਈ ਮਾਰ ਕੇ ਚਲਾ ਜਾਂਦਾ, ਪੁਲਿਸ ਖੜੀ ਦੇਖ ਰਹੀ ਹੈ।
ਹੂੰ
ਹੁਣ ਜਿਹੜਾ ਗੱਲ ਕਰਦੇ ਨੇ ਤਿੰਨ ਸੌ ਅਠਾਈ ਸਰੂਪ ਦਾ ਮਸਲਾ, ਦੇਖੋ ਮਸਲਾ ਬਹੁਤ ਗੰਭੀਰ ਹੈ ਔਰ ਇਸ ਮਸਲੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਕਮੇਟੀ ਐਡਵੋਕੇਟ ਈਸ਼ਰ ਸਿੰਘ ਜੀ ਦੀ, ਉਹਦੀ ਇੱਕ ਡਿਟੇਲਡ ਰਿਪੋਰਟ ਹੈ। ਉਹਦੇ 'ਚ ਸੋਲਾਂ ਬੰਦਿਆਂ ਦੇ ਉੱਤੇ ਜ਼ਿੰਮੇਵਾਰੀ ਫਿਕਸ ਕਰਕੇ ਸ਼੍ਰੋਮਣੀ ਕਮੇਟੀ ਨੇ ਬਰਖਾਸਤ ਕਰਤੇ, ਉਹਨਾਂ ਦੇ ਖਿਲਾਫ ਐਕਸ਼ਨ ਲੈ ਲਿਆ, ਉਹਨਾਂ ਦੀ ਗ੍ਰੈਚੁਟੀ ਜੋ ਬਣਦਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਸਾਰਾ ਕੁਝ ਜ਼ਬਤ ਕਰਕੇ ਉਹ ਵਿਹਲੇ ਕਰਕੇ ਘਰ ਨੂੰ ਤੋਰਤੇ।
ਠੀਕ ਹੈ।
ਠੀਕ ਹੈ ਜੀ, ਪੰਜਾਬ ਦੀ ਸਰਕਾਰ ਆਈ, ਇਹਨੇ ਕਿਹਾ ਜੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰੂਨੀ ਮਾਮਲੇ 'ਚ ਦਖਲ ਦੇਣੀ ਹੈ, ਉਹਦੇ ਤੇ ਪਰਚਾ ਦਰਜ ਕਰ ਲਿਆ।
ਹੂੰ ਹੂੰ
ਹੁਣ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਉਰੇ ਬੈਠੇ ਨੇ, ਇਹ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਦੱਸਣ ਕਿ ਉਹਦੇ 'ਚ ਇੱਕ ਜਸਵੰਤ ਸਿੰਘ ਜਿਲਦਕਾਰ ਹੈ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਅੰਮ੍ਰਿਤਸਰ ਜ਼ਿਲ੍ਹੇ ਦਾ ਪ੍ਰਧਾਨ ਹੈ ਤੇ ਉੱਥੇ ਦੇ ਪਲੈਨਿੰਗ ਬੋਰਡ ਦਾ ਚੇਅਰਮੈਨ ਹੈ।
ਹੂੰ ਹੂੰ
ਉਹਨੂੰ ਕਿਉਂ ਨਹੀਂ ਅੱਜ ਤੱਕ ਗ੍ਰਿਫਤਾਰ ਕੀਤਾ ਜੀ? ਜਿਹੜਾ ਬੰਦਾ ਪਲੈਨਿੰਗ ਬੋਰਡ ਦਾ ਚੇਅਰਮੈਨ ਹੈ, ਜੇ ਸਤਿੰਦਰ ਕੋਹਲੀ ਨੂੰ ਫੜ ਲਿਆ ਤਾਂ ਫਿਰ ਜਿਹੜਾ ਤੁਹਾਡਾ ਪਲੈਨਿੰਗ ਬੋਰਡ ਦਾ ਚੇਅਰਮੈਨ ਹੈ ਉਹਨੂੰ ਐਸਆਈਟੀ ਨੇ ਕਿਉਂ ਨਹੀਂ ਫੜਿਆ?
ਹੂੰ
ਐਸਆਈਟੀ ਤੇ ਉਸੇ ਦਿਨ ਹੀ ਸਵਾਲ ਖੜੇ ਹੋ ਗਏ ਸੀ। ਫਿਰ ਇਹੀ ਐਸਆਈਟੀ ਹੈ ਜਿਹੜੀ, ਇੱਕ ਕਮਾਲ ਦਾ ਤੁਸੀਂ ਦੇਖੋਗੇ ਪੰਜਾਬ 'ਚ ਕਿ ਤੁਸੀਂ ਐਸਆਈਟੀਆਂ ਚੱਕ ਲਓ, ਲੈ ਦੇ ਕੇ ਉਹੀ ਪੰਜ ਸੱਤ ਅਫਸਰ ਨੇ ਜਿਹੜੇ ਹਰ ਐਸਆਈਟੀ ਦੇ ਮੈਂਬਰ ਨੇ।
ਹੂੰ
ਕੀ ਪੰਜਾਬ ਦੇ ਵਿੱਚ ਹੋਰ ਕੋਈ ਅਫਸਰ ਨਹੀਂ? ਔਰ ਜਦੋਂ ਖਾਸ ਕਰਕੇ ਅਸੀਂ ਗੱਲ ਤਾਂ ਬੜਾ ਜ਼ੋਰ ਦੇ ਕੇ ਕਹਿੰਦੇ ਹਾਂ, ਖੈਰ ਮੇਰਾ ਵਿਸ਼ਾ ਨਹੀਂ ਪਰ ਮੈਂ ਕਹਿ ਦਿੰਦਾ, ਅਸੀਂ ਤਾਂ ਕਹਿੰਦੇ ਹਾਂ ਕਿ ਜੀ ਅਸੀਂ ਤਿੰਨ ਸੌ ਅਠਾਈ ਸਰੂਪਾਂ ਦੀ ਜਾਂਚ ਕਰ ਰਹੇ ਹਾਂ।
ਹੂੰ
ਕੀ punjab police 'ਚ ਕੋਈ ਗੁਰਸਿੱਖ ਅਫਸਰ ਨਹੀਂ? ਅਸੀਂ ਉਹ ਅਫਸਰ ਗੁਰੂ ਘਰਾਂ ਦੇ ਵਿੱਚ ਵਾੜ ਰਹੇ ਹਾਂ, ਅਸੀਂ ਸੱਚਖੰਡ 'ਚ ਜਾ ਕੇ ਸਰੂਪਾਂ ਦੀ ਤਲਾਸ਼ੀ ਲੈ ਰਹੇ ਹਾਂ, ਉਹ ਅਫਸਰ ਲੈ ਰਹੇ ਨੇ ਜਿਹੜੇ ਕਿ ਆਪ ਗੁਰਸਿੱਖ ਨਹੀਂ, ਜਿਨ੍ਹਾਂ ਨੂੰ ਰਹਿਤ ਮਰਿਆਦਾ ਦਾ ਨਹੀਂ ਪਤਾ। ਜਿਹੜਾ ਉੱਥੇ ਰਾਜਾ ਨਾਭ ਕੰਵਲ ਜੀ ਦੇ ਸਥਾਨ ਤੇ ਹੋਇਆ, ਉਹ ਕੀ ਕਿਸੇ ਤੋਂ ਲੁਕਿਆ?
ਹੂੰ
ਇਹੀ ਐਸਆਈਟੀ ਸੀ ਜਿਹਨੇ ਮੁੱਖ ਮੰਤਰੀ ਨੂੰ ਕਿਹਾ ਕਿ ਜੀ ਉੱਥੇ ਤਾਂ ਸਾਨੂੰ ਲੱਭ ਗਏ ਜੀ, ਇੱਕ ਸੌ ਉਣਹੱਤਰ ਸਰੂਪ ਲੱਭ ਗਏ। ਬਾਅਦ ਦੇ ਵਿੱਚ ਕਹਿੰਦੇ ਜੀ ਮੁੱਖ ਮੰਤਰੀ ਨੂੰ ਮਿਸ ਇਨਫੋਰਮੇਸ਼ਨ ਹੋ ਗਈ।
ਹੂੰ।
ਕਿਹਨੇ ਦਿੱਤੀ ਉਹ ਮਿਸ ਇਨਫੋਰਮੇਸ਼ਨ?